ਇਸ ਵੀਡੀਓ ਦੇ ਵਿੱਚ ਆਪਾਂ ਦੇਖ ਰਹੇ ਹਾਂ ਵੀ ਆ ਜਿਹੜਾ ਆ ਸਾਰਾ ਖਤਮ ਹੋ ਗਿਆ ਤੇ ਮੱਕੜੀਆਂ ਰਹਿ ਗਈਆਂ, ਸਾਰੇ ਮੁੱਢ ਸਾਫ਼ ਹੋ ਗਏ। ਆਪਾਂ ਦੇਖ ਸਕਦੇ ਹਾਂ ਸਾਰਾ ਤੇਲਾ ਮਰਿਆ ਪਿਆ ਉੱਪਰ ਇਹਦੇ, ਕਿਤੇ ਹੀ ਕੋਈ ਦਾਣਾ ਉਹ ਰਹਿ ਗਿਆ, ਅਦਰਵਾਈਜ਼ ਸਾਰਾ ਖਤਮ ਹੋ ਗਿਆ। 4 ਦਿਨ ਹੋ ਗਏ ਤੇ ਸਪਰੇਅ ਕੀਤੀ ਨੂੰ ਅੱਜ, ਸਾਰਾ ਤੇਲਾ ਸਾਫ਼।
ਹੁਣ ਦੂਜੇ ਪਾਸੇ ਦੇਖਦੇ ਹਾਂ ਵੀ ਜਿੱਥੇ ਹਲੇ ਸਪਰੇਅ ਕਰੀ ਨੂੰ 2 ਦਿਨ ਹੋਏ ਨੇ, ਵੀ ਉੱਥੇ ਤੇਲੇ ਦੇ ਕੀ ਹਾਲਾਤ ਨੇ।
ਇਹ ਦੇਖ ਸਕਦੇ ਹਾਂ ਤੇਲੇ ਦੇ ਗਰੇ ਲੱਗੇ ਪਏ, ਆਹ ਸਾਰਾ ਤੇਲਾ ਹੀ ਹੈ। ਆ ਵੀ ਅੱਗੇ ਦੇਖੀਏ ਤੇਲਾ ਪਿਆ ਤੇ ਨਾ ਸਾਫ਼ ਹੋ ਚੁੱਕਿਆ ਹੁਣ। ਇੱਥੇ ਆ ਮਾੜਾ ਮੋਟਾ ਕਿਤੇ ਰਹਿ ਗਿਆ, ਇਹ ਵੀ ਇੱਕ ਦੋ ਦਿਨ ਚ ਖਤਮ ਹੋ ਜਾਣਾ, ਕਿਉਂਕਿ ਜਿਵੇਂ ਜਿਵੇਂ ਦਵਾਈ ਦਾ ਅਸਰ ਹੋਣਾ ਇਹ ਤੇ ਇਹ ਬਿਲਕੁਲ ਖਤਮ ਹੋ ਜਾਣਾ। ਇਹਦੇ ਕੀਤੇ ਨੂੰ ਹਲੇ 2 ਦਿਨ ਹੋਏ ਨੇ, ਇਹਦੇ ਵੀ ਥੱਲੇ ਤੇਲਾ ਬਹੁਤ ਡਿੱਗਿਆ ਪਿਆ, ਮਰਿਆ ਪਿਆ, ਖਤਮ ਹੋ ਗਿਆ। ਤੇ ਹੌਲੀ ਹੌਲੀ ਇਹ 4-5 ਦਿਨ ਚ ਸਾਫ਼ ਹੋ ਜਾਣਾ ਬਿਲਕੁਲ। ਇੱਥੇ ਤੇਲਾ ਕਾਫੀ ਸੀ, ਬਹੁਤ ਜ਼ਿਆਦਾ ਤੇਲਾ ਸੀ ਇੱਥੇ, ਕਿਉਂਕਿ ਇੱਥੇ ਪਾਣੀ ਇਹ ਨੀਵਾਂ ਹੈ ਜਗ੍ਹਾ, ਨੀਵੀਂ ਜਗ੍ਹਾ ਦੇ ਉੱਪਰ ਦੇਖਣਾ ਚਾਹੀਦਾ, ਉੱਥੇ ਪਤਾ ਲੱਗਦਾ ਹੁੰਦਾ ਬਈ ਤੇਲਾ ਕਿੰਨਾ ਕੁ ਹੈ। ਆਹ ਤੇਲਾ ਸਾਰਾ ਇਹ ਖਤਮ ਹੋ ਗਿਆ।
ਤੇ ਸਟੇਜ ਆਪਾਂ ਦੇਖ ਲਈਏ, ਸਟੇਜ ਹਲੇ ਇਹ ਹੇਠਲੇ ਪਾਸਿਓਂ ਜਿਹੜਾ ਹੈ ਇਹਦੇ 'ਚ ਹਲੇ ਦੋਧਾ ਵੀ ਨਹੀਂ ਭਰਿਆ ਹੈ, ਯਾਨੀ ਕਿ ਲੇਟ ਫਰਟੀਲਾਈਜੇਸ਼ਨ ਤੋਂ ਲੈ ਕੇ ਇਹ ਜਿਹੜਾ ਝੋਨਾ ਇਹ ਦੋਧੇ ਦੀਆਂ ਸ਼ੁਰੂਆਤੀ ਸਟੇਜਾਂ ਦੇ ਵਿੱਚ ਹੈਗਾ। ਮੂਹਰੇ ਮੁੰਜਰਾਂ ਝੁਕ ਗਈਆਂ, ਪਰ ਪਿੱਛੇ ਹਲੇ ਇਹ ਉੱਪਰ ਵੱਲ ਨੂੰ ਹੈ, ਤੇ ਇਸ ਕਰਕੇ ਆਪਾਂ ਇਸ ਦੇ ਉੱਪਰ ਸਪਰੇਅ ਕਰੀ ਹੈ। ਟੈਕਨੀਕਲ ਆਪਾਂ ਇਹਦੇ ਉੱਪਰ ਵਰਤੇ ਨੇ
ਪਾਈਮੈਟਰੋਜ਼ਾਈਨ, ਜਿਹੜਾ ਚੈਸ ਵਾਲਾ ਸਾਲਟ ਹੈ 50%, ਤੇ ਇਹਦੀ ਡੋਜ਼ 120 ਗ੍ਰਾਮ ਪ੍ਰਤੀ ਏਕੜ। ਤੇ ਇਸ ਦੇ ਨਾਲ ਹੀ ਦੂਸਰਾ ਟੈਕਨੀਕਲ ਥਾਇਆਮੈਥੋਕਸਮ, ਉਹਦੀ ਆਪਾਂ ਡੋਜ਼ ਵਰਤੀ ਹੈ 125 ਮਿਲੀਲੀਟਰ ਪ੍ਰਤੀ ਏਕੜ। ਤੇ ਇਹਨਾਂ ਦੋਹਾਂ ਦਾ ਘੋਲ ਬਣਾ ਕੇ, ਇਕੱਠੇ ਘੋਲ ਬਣਾਇਆ ਇਹਨਾਂ ਦਾ, ਤੇ ਉਸ ਤੋਂ ਬਾਅਦ ਸਪਰੇਅ ਕਰੀ ਹੈ ਤੇ ਰਿਜ਼ਲਟ ਤੁਹਾਡੇ ਸਾਹਮਣੇ ਹੈ। ਥਾਇਆਮੈਥੋਕਸਮ ਛੇਤੀ ਰਿਜ਼ਲਟ ਦਿੰਦੀ ਹੈ, ਯਾਨੀ ਕਿ ਜਿਉਂ ਹੀ ਤੇਲਾ ਇਹਦੇ ਕੰਟੈਕਟ 'ਚ ਆਉਂਦਾ, ਨਾਲ ਦੀ ਨਾਲ ਖਤਮ ਹੋ ਜਾਂਦਾ। ਤੇ ਜਿਹੜੀ ਪਾਈਮੈਟਰੋਜ਼ਾਈਨ ਹੈ, ਇਹ ਲੰਮੇ ਸਮੇਂ ਤੱਕ ਅਸਰ ਇਹਦਾ ਰਹਿਣ ਵਾਲਾ। ਅਗਲੀ ਫਸਲ ਕਣਕ ਦੇ ਵਿੱਚ ਵੀ ਗੁਲਾਬੀ ਸੁੰਡੀ ਦੇ ਕੰਟਰੋਲ ਲਈ ਥਾਇਆਮੈਥੋਕਸਮ ਕੁਛ ਨਾ ਕੁਛ ਕਾਰਗਰ ਰਹੂਗੀ, ਜਿਹੜੀ ਇਸ ਸਮੇਂ ਆਪਾਂ ਵਰਤੀ ਹੈ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ।